ਕਿ ਸਿੱਖੋ ਤੇ ਹਿੰਦੂਓ, ਜਿਉਂਦੇ ਵੀ ਹੈਗੇ ਹੋ ਜਾਂ ਮਰ ਗਏ ਹੋ, ਜਾਂ ਰਗਾਂ ਦੇ ਵਿੱਚ ਖੂਨ ਜਿਹੜਾ ਉਹ ਚਿੱਟਾ ਪੈ ਗਿਆ, ਜਾਂ ਰਗਾਂ 'ਚ ਖੂਨ ਹੈਗਾ ਵੀ ਆ ਜਾਂ ਉਹਦੀ ਜਗ੍ਹਾ ਪਾਣੀ ਵਗਦਾ। ਸ਼ਰਮ ਵਾਲੀ ਗੱਲ ਹੈ ਯਾਰ, ਹੈਂ? ਆ ਕੇ ਤੁਹਾਡੇ ਇਤਿਹਾਸ ਦੀ ਛਾਤੀ ਤੇ ਚੜ੍ਹ ਕੇ ਸਲੀਬ ਗੱਡਤਾ ਇਹਨਾਂ ਨੇ, ਧਰਮ ਦਾ ਆੜ ਲੈ ਕੇ, ਧਰਮ ਦਾ ਆਸਰਾ ਲੈ ਕੇ, ਤਾਂ ਕਿ ਕੋਈ ਇਹ ਨਾ ਬੋਲੇ ਜੀ ਤੁਸੀਂ ਸਲੀਬ ਉੱਥੇ ਗੱਡਿਆ। ਸਲੀਬ ਗੱਡਣ ਆਏ ਨੇ, ਜਿੱਥੇ ਮਰਜ਼ੀ ਸਲੀਬ ਗੱਡਣ ਯਾਰ, ਕੋਈ ਪਰਵਾਹ ਨਹੀਂ, ਜਿੱਥੇ ਮਰਜ਼ੀ ਗੱਡਦੇ ਰਹਿਣ, ਕੋਈ ਦਿੱਕਤ ਨਹੀਂ, ਪਰ ਤੁਸੀਂ ਸਾਡੇ ਇਤਿਹਾਸ ਦੀ ਹਿੱਕ 'ਚ ਸਲੀਬ ਗੱਡੋਗੇ?
ਪਰ ਮਸੀਹ ਭਾਈਚਾਰਾ ਕਹਿੰਦਾ ਨਾ ਕਿ ਦੇਖੋ, ਸਿੱਖ ਆਪਣੇ ਆਪ ਨੂੰ ਮਿਨੋਰਟੀ ਕਹਿੰਦੇ ਆ ਦੇਸ਼ ਭਰ ਦੇ ਵਿੱਚ ਤੇ ਆਪਣੇ ਹੱਕਾਂ ਦੀ ਗੱਲ ਕਰਦੇ ਆ। ਅਸੀਂ ਤਾਂ ਪੰਜਾਬ 'ਚ ਵੀ ਮਿਨੋਰਟੀ ਆ। ਜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਨਾਂ ਉੱਤੇ ਸਕੂਲ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੜਕਾਂ ਨੇ ਸਿੱਖਾਂ ਦੇ ਨਾਂ ਉੱਤੇ, ਪੰਜਾਬੀਆਂ ਦੇ ਨਾਂ ਉੱਤੇ, ਤੇ ਜੇ ਪੰਜਾਬ ਦੇ ਵਿੱਚ ਇੱਕ ਚੌਂਕ ਇਹਨਾਂ ਮਸੀਹਾਂ ਦੇ ਨਾਮ ਹੋ ਗਿਆ ਤਾਂ ਕੀ ਦਿੱਕਤ ਹੈ?
ਕੋਈ ਦਿੱਕਤ ਨਹੀਂ ਹੈ। ਇੱਕ ਛੱਡੋ, ਮੈਂ ਕਹਿੰਦਾ 10 ਚੌਂਕ ਤੁਸੀਂ ਆਪਣੇ ਨਾਮ ਤੇ ਲੈ ਲਓ, ਤੁਸੀਂ ਆਪਣਾ ਜੋ ਵੀ ਕਰਨਾ ਉਹ ਕਰੋ, ਠੀਕ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜੇ ਤੁਸੀਂ ਮਿਨੋਰਟੀ ਹੋ, ਤੁਹਾਡੇ ਦੋ ਕੁਐਸਚਨ ਨੇ ਇਹਦੇ ਵਿੱਚ। ਇੱਕ ਤਾਂ ਵਿਦੇਸ਼ਾਂ ਦੇ ਵਿੱਚ ਸਿੱਖਾਂ ਦਾ ਜਿਹੜਾ ਬੋਲਬਾਲਾ ਹੋ ਰਿਹਾ, ਤੇ ਦੂਜੀ ਗੱਲ ਇਹ ਪੰਜਾਬ 'ਚ ਮਿਨੋਰਟੀ ਨੇ, ਹੈਨਾ, ਤੇ ਇਹ ਆਪਣੇ ਮਿਨੋਰਟੀ ਦੇ ਹੱਕ ਲੈਣਾ ਚਾਹੁੰਦੇ ਆ। ਯਾਰ, ਤੁਹਾਡੇ ਮਿਨੋਰਟੀ ਦੇ ਹੱਕ ਜਿਹੜੇ ਤੁਸੀਂ ਲੈਣਾ ਚਾਹੁੰਦੇ ਹੋ, ਇਹਦਾ ਮਤਲਬ ਇਹ ਥੋੜੀ ਨਾ ਕਿ ਤੁਸੀਂ ਸਾਡੇ ਸਿਰ ਤੇ ਚੜ੍ਹ ਕੇ ਹੱਗੋਗੇ। ਮੈਂ ਲਫ਼ਜ਼ ਹੱਗੋਗੇ ਤੋਂ ਥੱਲੇ ਨਹੀਂ ਵਰਤਾਂਗਾ। ਤੁਸੀਂ ਆਏ ਹੋ, ਤੁਸੀਂ ਪੰਜਾਬ ਦੇ ਲਈ ਕਿਹੜਾ ਤੁਸੀਂ ਚੀਜ਼ ਤੇ ਟੱਕ ਲਵਾਇਆ, ਕਿਹੜੀ ਤੁਸੀਂ ਕੁਰਬਾਨੀ ਦਿੱਤੀ, ਕਿਹੜੀਆਂ ਤੁਸੀਂ ਫਾਂਸੀ ਤੇ ਚੜ੍ਹੇ, ਕੀ ਕੀਤਾ ਤੁਸੀਂ ਪੰਜਾਬ ਨੂੰ, ਤੁਹਾਡੀ ਦੇਣ ਕੀ ਆ? ਤੁਹਾਡਾ ਅਹਿਸਾਨ ਮੰਨੀਏ ਕਿਸ ਲਈ? ਤੁਸੀਂ ਕੀ ਕੀਤਾ? ਤੁਸੀਂ ਸਟੇਜਾਂ ਤੇ ਪਰਪੰਚ ਕਰਕੇ ਦਿਖਾਏ ਨੇ। ਤੁਸੀਂ ਲੋਕਾਂ ਨੂੰ ਮੈਡੀਕਲ ਸਾਇੰਸ ਤੋਂ ਪੁੱਠਾ ਕਰਕੇ ਤੁਸੀਂ ਲੋਕਾਂ ਨੂੰ ਜਾਦੂ ਟੋਣੇ ਵਾਲੇ ਪਾਸੇ ਲੈ ਕੇ ਗਏ ਹੋ। ਤੁਹਾਡਾ ਇੱਕ ਕਹਿੰਦਾ ਕਹਾਉਂਦਾ ਪਾਸਟਰ, ਮੈਂ ਪਾਸਟਰ ਕਹਿ ਰਿਹਾ ਕਿਉਂਕਿ ਉਹਦੇ ਨਾਮ ਪਿੱਛੇ ਪਾਸਟਰ ਲੱਗਿਆ ਸੀ, ਉਹ ਬਲਾਤਕਾਰੀ ਸਾਬਤ ਹੋਇਆ ਕੋਰਟ ਦੇ ਵਿੱਚ। ਕੋਰਟ ਦੇ ਵਿੱਚ ਖੜ੍ਹ ਕੇ ਉਹ ਤਰਲੇ ਕਰਦਾ ਜੱਜ ਦੇ ਕਿ ਮੇਰੀ ਜੀ ਲੱਤ ਦੇ, ਬਰਜਿੰਦਰ ਦੀ ਮੈਂ ਗੱਲ ਕਰਦਾ, ਬਰਜਿੰਦਰ ਉੱਥੇ ਪਿੱਟਦਾ ਸੀ ਕੋਰਟ ਦੇ ਵਿੱਚ ਖੜ੍ਹ ਕੇ। ਇਹ ਉਹੀ ਬਰਜਿੰਦਰ ਸੀ ਨਾ ਜਿਹੜਾ ਗੂੰਗਿਆਂ ਨੂੰ ਬੁਲਾਈ ਜਾਂਦਾ ਸੀ, ਮੁਰਦਿਆਂ ਨੂੰ ਜੀਂਦੇ ਕਰ ਕਰਕੇ ਦਿਖਾਈ ਜਾਂਦਾ ਸੀ। ਇਹ ਦੇਣ ਆ ਇਹਨਾਂ ਦੀ ਪੰਜਾਬ ਨੂੰ।